ਸਾਰਾ ਦਿਨ ਜਿਹੜਾ ਉਹ ਕਸ਼ਮਕਸ਼ ਚੱਲਦੀ ਰਹੀ ਆ ਪ੍ਰਸ਼ਾਸਨ ਦੇ ਨਾਲ। ਜਿਹੜਾ ਸਾਡਾ ਕੱਲ੍ਹ ਸ਼ੁਭਕਰਨ ਸਿੰਘ ਪਰਸੋਂ ਸਿੱਧੀ ਗੋਲੀ ਦੇ ਨਾਲ ਸ਼ਹੀਦ ਹੋਇਆ ਵਾ, ਉਹਦੇ ਤੇ ਬਾਰ-ਬਾਰ ਇਹ ਗੱਲ ਆਉਂਦੀ ਰਹੀ ਆ ਕਿ ਭਾਈ ਇਹਦਾ ਪੋਸਟਮਾਰਟਮ ਕਰਵਾਓ, ਇਹਦਾ ਸੰਸਕਾਰ ਕਰੀਏ, ਉਹ ਅੱਗੇ ਗੱਲ ਵਧਾਈ ਜਾਵੇ ਕੇਂਦਰ ਨਾਲ। ਪਰ ਆਹ ਜਿਹੜਾ ਅੱਜ ਤੱਕ ਵਿਰਾਮ ਦਿੱਤਾ ਸੀ, ਇਹਦਾ ਵਿਰਾਮ ਦੇਣ ਦਾ ਕਾਰਨ ਇਹ ਸੀਗਾ ਵੀ ਜੋ ਕੁਝ ਉੱਥੇ ਖਨੌਰੀ ਵਾਪਰਿਆ ਵਾ, ਉਹ ਸਾਰੇ ਕੁਝ ਦਾ ਜਿਹੜਾ ਵਾ ਇੱਕ ਵਾਰ ਜਾਇਜ਼ਾ ਲਿਆ ਜਾਵੇ ਵੀ ਉਹ ਕੌਣ ਸੀ ਜੋ ਹਮਲਾ ਕਰਨ ਵਾਲੇ ਸਨ, ਹਮਲਾਵਰ ਕੌਣ ਸਨ, ਜਿਨ੍ਹਾਂ ਨੇ ਸਿੱਧੀ ਗੋਲੀ ਮਾਰੀ, ਡਾਂਗਾਂ ਨਾਲ ਕੁੱਟਮਾਰ ਕੀਤੀ, ਇੱਕ ਨੂੰ ਚੁੱਕ ਕੇ ਲੈ ਗਏ, ਉਹ ਅੱਜ PGI Rohtak ਦੇ ਵਿੱਚ ਦਾਖਲ ਵਾ। ਔਰ ਇਹਦੇ ਨਾਲ ਜਿਹੜਾ ਟਰੈਕਟਰਾਂ ਦੀ ਭੰਨ ਤੋੜ ਕੀਤੀ ਆ, ਜਿਹੜਾ ਉੱਥੇ ਕੈਂਪ ਸੀਗਾ ਡਾਕਟਰਾਂ ਵੱਲੋਂ ਲਗਾਇਆ ਹੋਇਆ, ਡਾਕਟਰ ਸਵੈਮਾਨ ਫਾਈਵ ਰਿਵਰ ਟੀਮ ਵੱਲੋਂ, ਉਹਨਾਂ ਦਾ ਵੀ ਇੱਕ ਮੁੰਡਾ ਅੱਜ ਦੁਬਾਰਾ ਹਸਪਤਾਲ ਜਿਹੜਾ ਉਹ ਗਿਆ ਵਾ। ਮਤਲਬ ਕਾਫੀ ਜਿਹੜਾ ਉੱਥੇ ਕਸ਼ਮਕਸ਼ ਇਸ ਗੱਲ ਤੇ ਹੋਈ ਆ। ਔਰ ਜਿਹੜਾ ਸ਼ੁਭਕਰਨ ਸਿੰਘ ਆ, ਉਹਦੇ ਤੇ ਜਿਹੜੀ ਡਿਮਾਂਡ ਰੱਖੀ ਸੀ ਸਾਰੀਆਂ ਜਥੇਬੰਦੀਆਂ ਵੱਲੋਂ, ਉਹ ਇਹ ਸੀ ਵੀ ਸਭ ਤੋਂ ਪਹਿਲਾਂ 302 ਦਾ ਪਰਚਾ ਬਣਦਾ, ਸਿੱਧੀ ਬੁਲਟ ਸਾਬਤ ਹੋਣ ਡਈ ਆ, ਬਹੁਤ ਵੀਡੀਓ ਚੱਲ ਰਹੀਆਂ ਵਾ, ਤੇ ਉਹ ਜਿਹੜੇ ਅਧਿਕਾਰੀ ਨੇ ਗੋਲੀ ਦਾ ਆਰਡਰ ਦਿੱਤਾ ਜਾਂ ਉਹਨਾਂ ਦੇ ਪਿੱਛੇ ਆਰਡਰ ਕਰਨ ਵਾਲਾ ਕੌਣ ਸੀਗਾ ਕਿ ਸਿੱਧੇ ਜਿਹੜੇ ਆ ਉਹ ਪਿੱਤਲ ਦੀਆਂ ਹੀ ਠੋਕੀਆਂ ਜਾਣ। ਹੁਣ ਰਬੜ ਦੀਆਂ ਆਪਣੀਆਂ ਇੱਥੇ ਵੀ ਚੱਲਦੀਆਂ ਰਹੀਆਂ ਵਾ, ਅੱਥਰੂ ਗੈਸ ਵੀ ਚਲੋ ਚਲਾਈ ਆ, ਬੜਾ ਕੁਝ ਹੋਇਆ ਵਾ, ਪਰ ਸਿੱਧੇ ਬੁਲਟ ਮਾਰ ਕੇ ਉਹ ਜਿਹੜਾ ਉਹਦੇ ਸਿਰ ਦੇ ਵਿੱਚ ਉਹਨੂੰ ਮਤਲਬ ਸ਼ਹੀਦ ਕੀਤਾ ਵਾ, ਉਹਦੇ ਜਿਹਨੇ ਚਲਾਈ ਗੋਲੀ ਉਹ ਵੀ, ਅਧਿਕਾਰੀ ਵੀ, ਤੇ ਪਿੱਛੇ ਬੈਕ ਤੇ ਜੋ ਹੈਗਾ ਉਹ ਸਾਰਿਆਂ ਦਾ ਭਾਈ ਉਹ ਪਤਾ ਲੈ ਕੇ ਤੇ 302 ਦਾ ਪਰਚਾ ਬਣਦਾ ਵਾ। ਇਹਦੋਂ ਅੱਗੇ 302 ਦਾ ਪਰਚਾ ਦਰਜ ਕਰਨ ਤੋਂ ਬਾਅਦ ਉਹਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਕਿਸਾਨੀ ਕਿੱਤਾ ਬਚਾਉਣ ਵਾਸਤੇ, ਦੇਸ਼ ਦੀ ਕਿਸਾਨੀ ਬਚਾਉਣ ਵਾਸਤੇ ਸ਼ਹੀਦ ਹੋਇਆ ਵਾ। ਉਹਨੂੰ ਕੌਮੀ ਸ਼ਹੀਦ ਦੇ ਦਰਜਾ ਦੇ ਕੇ ਤੇ ਉਹਨੂੰ ਨਵਾਜਿਆ ਜਾਵੇ। 1 ਕਰੋੜ ਰੁਪਈਆ ਜੋ ਇੱਥੇ ਭਗਵੰਤ ਮਾਨ ਸਰਕਾਰ ਦੇ ਰਹੀ ਆ ਪਹਿਲਾਂ ਕੌਮੀ ਸ਼ਹੀਦਾਂ ਨੂੰ, ਉਹ ਦਿੱਤਾ ਜਾਵੇ ਤੇ ਉਹਦੀ ਛੋਟੀ ਭੈਣ ਪੜ੍ਹੀ ਲਿਖੀ ਆ, ਉਹਨੂੰ ਪੁਲਿਸ ਦੇ ਵਿੱਚ ਜੌਬ ਦਿੱਤੀ ਜਾਵੇ। ਔਰ ਇਹਦੇ ਨਾਲ ਸਾਡੀ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੰਗ ਆ ਵੀ ਜੋ ਕੁਝ ਬਰਬਰਤਾ ਭਰਪੂਰ ਤਰੀਕੇ ਦੇ ਨਾਲ ਹਰਿਆਣੇ ਦੇ ਵਿੱਚ ਸਾਡੇ ਭਾਈਆਂ ਨਾਲ ਕੀਤਾ ਜਾ ਰਿਹਾ, ਉਹ ਬਹੁਤ ਮੰਦਭਾਗਾ। ਜਿਵੇਂ BSF ਲਗਾਈ ਆ ਘਰਾਂ ਦੇ ਵਿੱਚ, ਜਿਵੇਂ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਜਿਵੇਂ ਉੱਥੇ ਡਰਾਵੇ ਦਿੱਤੇ ਜਾ ਰਹੇ ਆ ਵੀ ਭਾਈ ਜਿਹੜਾ ਵੀ ਕੋਈ ਅੰਦੋਲਨ ਦੇ ਵਿੱਚ ਰੋਟੀ ਪਾਣੀ ਲੈ ਕੇ ਗਿਆ, ਉਹ ਦੁੱਧ ਲੈ ਕੇ ਗਿਆ, ਉਹ ਪ੍ਰਸ਼ਾਦੇ ਲੈ ਕੇ ਗਿਆ, ਉਹਨਾਂ ਦੇ ਪਾਸਪੋਰਟ ਵੀ ਜ਼ਬਤ ਹੋਣਗੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪਊਗਾ। ਸੋ ਇਹ ਇੱਦਾਂ ਦਾ ਵਿਹਾਰ ਜਿਹੜਾ ਕੇਂਦਰ ਸਰਕਾਰ ਵੱਲੋਂ ਆ ਰਿਹਾ ਵਾ, ਇਹਦੇ ਤੇ ਚਿੰਤਾਤੁਰ ਵਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਸਾਰਾ ਕੁਝ ਕਲੀਅਰ ਹੋ ਜਾਣਾ ਵਾ। ਜਿੰਨੀ ਦੇਰ ਤੱਕ ਜੋ ਆਪਣਾ ਸ਼ੁਭਕਰਮ ਸਿੰਘ ਸ਼ਹੀਦ ਹੋਇਆ ਵਾ, ਉਹਦੀ ਜੋ ਨਾਲ ਸੰਬੰਧਿਤ ਡਿਮਾਂਡਾਂ ਵਾ, ਇੱਕ ਪਰਚੇ ਦੀ ਔਰ ਨਾਲ ਆਪਣੇ 1 ਕਰੋੜ ਰੁਪਈਆ ਔਰ 302 ਦਾ ਪਰਚਾ ਦਰਜ ਕਰਨ ਦੇ ਨਾਲ ਨਾਲ ਉਹਦੀ ਭੈਣ ਨੂੰ ਨੌਕਰੀ, ਇਹ ਸਾਰਾ ਕੁਝ ਜਿੰਨੀ ਚਿਰ ਕਵਰ ਅਪ ਨਹੀਂ ਹੁੰਦਾ, ਉਨੀ ਦੇਰ ਤੱਕ ਪਰਿਵਾਰ ਦੇ ਨਾਲ ਸਹਿਮਤੀ ਇਕੱਤਰ ਕਰਕੇ ਇਹ ਮਾਲੂਮ ਕਰ ਲਿਆ ਪਰਿਵਾਰ ਤੋਂ ਵੀ, ਉਹਦਾ ਸੰਸਕਾਰ ਨਹੀਂ ਹੋਊਗਾ, ਉਹਦਾ ਪੋਸਟਮਾਰਟਮ ਨਹੀਂ ਕਰਾਵਾਂਗੇ। ਔਰ ਉਨੀ ਦੇਰ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਵਾ, ਉਹ ਵੀ ਜਿਉਂ ਦਾ ਤਿਉਂ ਇੱਥੇ ਦੋਵਾਂ ਥਾਵਾਂ ਦੇ ਉੱਤੇ ਚੱਲੂਗਾ। ਇਹ ਅੱਜ ਤੱਕ ਦੀ ਜਿਹੜੀ ਆ ਹੁਣ ਮਤਲਬ ਹੁਣ ਤੱਕ ਦੀ ਅਪਡੇਟ ਵਾ। ਇਹਦੋਂ ਅੱਗੇ ਅਜੇ ਗੱਲਬਾਤ ਚੱਲ ਰਹੀ ਆ, ਗੱਲਬਾਤ ਦੇ ਵਿੱਚ ਕੀ ਨਿਕਲ ਕੇ ਆਉਂਦਾ ਵਾ, ਉਹ ਤੁਹਾਡੇ ਨਾਲ ਫਿਰ ਸਾਂਝਾ ਕਰਾਂਗੇ। रहेंगे, यहीं विराम करेंगे, क्योंकि जितनी देर तक भगवंत मान सरकार जो उनके आगे मांगे रखी गई है वो नहीं, मतलब उनका हल नहीं निकालती। और सबसे ज़रूरी है, जिन्होंने पंजाब की सरहद में आकर इधर भी सरहद में आकर स्मोक गैस फेंकी है, गोले फेंके हैं और उधर भी खनौरी में भी 1 किलोमीटर आगे आकर पूरी भंनतोड़ की है ट्रैक्टरों की और नौजवान को शहीद किया है। भगवंत मान सरकार से हम ये कहते हैं कि वो जल्दी से जल्दी इसका कोई हल निकालें। अगर थोड़ा समय और लगेगा तो पंजाब से लोग भी बहुत बड़ी संख्या में यहाँ पे आ सकते हैं। और जैसे आज हमारे बड़े भाइयों ने, उन्होंने भी आज पुतले फूक मुहिम चला दी है, ट्रैक्टर मार्च करने का 26 को उन्होंने ऐलान कर दिया है। ये आंदोलन और बढ़ेगा और पूरे भारत में जाएगा, क्योंकि 141 40 करोड़ भारतीयों का आंदोलन है। ये अकेले एस शंभू बार्डर का नहीं है, पंजाब के किसान का नहीं है या खनौरी बॉर्डर हरियाणा का नहीं है, पूरे देश का। एमएसपी कानून जो है वो ऐसा कानून है जिससे हर एक जी को राहत मिलेगी। जो लेकर खाने वाला है जो वो ज़्यादा सुखी होगा, क्योंकि एमएसपी बनेगी तो एमआरपी भी बनेगी। जो चीज़ एमएसपी पे मिलती है उसका मूल भाव ऊपर नीचे कम होता है और जो एमएसपी पे नहीं मिलती उसका मूल भाव का ज़मीन आसमान का फर्क पड़ता है। 10 रुपये केजी पर केजी भी टमाटर मिलता है, 400 रुपये मिलता है। सो ये सारे कुछ पर नियंत्रण करने के लिए एमएसपी कानून बहुत ज़रूरी है। हम सभी भारतीयों से अपील करते हैं कि आप सभी इस लड़ाई के मैदान में आगे आए। जैसे बताया है साथियों ने कि पूरे देश में अपनी अपनी तरफ से विरोध हो रहा है, ये विरोध आने वाले दिनों में और बढ़ेगा। आंदोलन भले ही लंबा चले और आगे जाएगा, लेकिन इसका हल निकाले बगैर इस बार भारत देश के कृतिका में घर बैठने वाले नहीं।
ਰਾਸ਼ਟਰੀ ਅਧਿਅਕਸ਼, ਭਾਰਤੀ ਕਿਸਾਨ ਮਜ਼ਦੂਰ ਮੋਰਚਾ।
ਪੰਜਾਬ। ਜੋ ਇਹ ਗੱਲ ਅੱਜ ਹੋਈ ਹੈਗੀ ਹੈ, ਸਾਡੇ ਛੋਟੇ ਵੀਰ ਸੁਖਕਰਨ ਜੀ ਨੂੰ ਮਾਰਿਆ ਗਿਆ ਹੈਗਾ, ਸ਼ਹੀਦ ਕਰਿਆ ਉੱਥੇ ਗੋਲੀਆਂ ਮਾਰ ਕੇ। ਹਰਿਆਣਾ ਸਰਕਾਰ ਸੀਗੀ, ਵਿੱਚੋਂ ਉਹਨਾਂ ਦੇ ਗੁੰਡੇ ਸੀਗੇ ਜਿਹੜੇ ਆਪਣੇ ਬਿਨ ਵਰਦੀ ਤੋਂ ਸੀਗੇ। ਜਦੋਂ ਤੱਕ ਉਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਇਹ ਸ਼ਹੀਦ ਕਰਿਆ ਸਾਡਾ ਛੋਟਾ ਵੀਰ ਤੇ ਹੋਰ ਕਿਸਾਨਾਂ ਦੇ ਗੋਲੀਆਂ ਮਾਰੀਆਂ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, 302 ਦਾ ਪਰਚਾ ਦਰਜ ਨਹੀਂ ਹੁੰਦਾ ਹੈਗਾ, ਉਦੋਂ ਤੱਕ ਉਹਦਾ ਸੰਸਕਾਰ ਜਾਂ ਪੋਸਟਮਾਰਟਮ ਨਹੀਂ ਕਰਿਆ ਜਾਊਗਾ। ਇਹ ਅੱਜ ਅਸੀਂ ਪਟਿਆਲੇ ਵੀ ਸਾਡੇ ਕਿਸਾਨ ਆਗੂਆਂ ਨੇ ਪੀਸੀ ਕਰਕੇ ਦੱਸਿਆ ਹੈਗਾ। ਉਹ ਤੋਂ ਬਾਅਦ ਪਰਿਵਾਰ ਵੀ ਉਹ ਗੱਲ ਤੇ ਸਹਿਮਤ ਹੈ, ਕਿਉਂਕਿ ਸ਼ੁਭਕਰਨ ਸਿੰਘ ਦੇ ਪਿਤਾ ਜੀ ਵੀ ਉਹਦੇ ਨਾਲ ਸੀਗੇ ਮੌਜੂਦ। ਅਤੇ ਜਦੋਂ ਹੁਣ ਇਹ ਅੰਦੋਲਨ ਚੱਲ ਰਿਹਾ, ਇਹਦੇ 'ਚ ਅੱਜ ਹਿਸਾਰ ਦੇ ਵਿੱਚ ਸਾਡੇ ਕਿਸਾਨ ਆ ਰਹੇ ਸੀਗੇ ਉੱਧਰੋਂ ਖਨੌਰੀ ਬਾਰਡਰ ਦੇ ਉੱਤੇ ਆਉਣ ਲਈ, ਬਹੁਤ ਸ਼ਾਂਤਮਈ ਤਰੀਕੇ ਨਾਲ ਚੱਲੇ ਹੋਏ ਸੀਗੇ। ਇੰਨਾ ਜ਼ਿਆਦਾ ਉਹਨਾਂ ਨਾਲ ਦੁਰਵਿਵਹਾਰ ਕਰਿਆ ਗਿਆ, ਟਰੈਕਟਰ ਲਾ ਲਾ ਉਹਨਾਂ ਨੂੰ ਕੁੱਟਿਆ ਗਿਆ, ਟਰੈਕਟਰ ਡੋਨੇਟ ਕੀਤੇ ਗਏ ਉਹਨਾਂ ਦੇ। ਉਹ ਤੋਂ ਬਾਅਦ ਜਿਹੜਾ ਅੱਥਰੂ ਗੈਸ ਦੇ ਗੋਲੇ, ਲਾਠੀਆਂ ਵੀ ਕੀ ਨਹੀਂ ਕਰਿਆ ਹੈਗਾ। ਇੰਨੀ ਬਰਬਰਤਾ ਦੇ ਉੱਤੇ ਇਹ ਮੋਦੀ ਸਰਕਾਰ ਆ ਚੁੱਕੀ ਹੈ। ਇਹਦੇ ਕਰਕੇ ਹੀ 26 ਤਰੀਕ ਨੂੰ ਰਾਜਸਥਾਨ ਦੇ 23 ਜ਼ਿਲ੍ਹਿਆਂ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਲੱਗੇ ਹੋਏ ਨੇ ਜੈਸ ਪਰਿਵਾਰ ਤੇ ਆਦਿਵਾਸੀ ਪਰਿਵਾਰ। ਸਾਡੇ ਰਾਜਸਥਾਨ ਦੇ 23 ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਦੀ ਤਿਆਰੀ ਹੈ, ਜੋ ਅਨਾਉਂਸ ਕਰ ਚੁੱਕੇ ਹੈ। ਬਾਕੀ ਅੱਗੇ ਗੱਲ ਬਾਈ ਜੀ।
ये मालूम नहीं कि उन्होंने दोबारा, क्योंकि वही ट्वीट है उनका अर्जुन मुंडा जी का जो पहले दिन आया था। अभी कोई नहीं, बातचीत के लिए आएंगे। हमारा तो ये मानना है कि ये अपने बातचीत में रखें, लेटर में ये डालें कि एमएसपी के में कानून बनाने के लिए और बाकी जो 10 सूत्री ज्ञापन दिया है उस पर बात करने के लिए हम फिर से बात करेंगे। तो हमारी जो
ਮੁੱਖ ਮੰਤਰੀ ਨੇ ਅੱਜ ਜਿਹੜਾ
ਉਹ ਠੁਕਰਾ ਦਿੱਤੀ ਆ, ਪਰਿਵਾਰ ਨੇ ਵੀ ਠੁਕਰਾ ਦਿੱਤੀ, ਜਥੇਬੰਦੀਆਂ ਵੀ ਇੱਥੇ ਨਹੀਂ ਸਹਿਮਤ ਵੀ ਜਿੰਨੀ ਦੇਰ ਤੱਕ ਮੌਤ ਦਾ ਕਾਰਨ ਜੋ ਬਣਿਆ ਵਾ ਉਹਨਾਂ ਦੇ ਉੱਤੇ ਪਰਚਾ ਦਰਜ ਨਹੀਂ ਹੁੰਦਾ ਤੇ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਉਨੀ ਦੇਰ ਤੱਕ, ਕਿਉਂਕਿ ਰੁਪਈਏ ਜਿਹੜੀ ਚੀਜ਼ ਵਾ, ਰੁਪਈਏ ਏਡੀ ਵੱਡੀ ਕੋਈ ਚੀਜ਼ ਨਹੀਂ ਗੀ, ਇਹ ਤਾਂ ਲੋਕਾਂ ਨੇ ਬਹੁਤ ਇਕੱਠੇ ਕਰ ਦੇਣੇ ਆ। ਲਖੀਮਪੁਰ ਖੀਰੀ ਕਾਂਡ ਜਦੋਂ ਹੋਇਆ, ਉਹਦੇ ਵਿੱਚ 45 ਲੱਖ ਦੇ ਵਿੱਚ ਸਾਡੇ ਪੱਤਰਕਾਰ ਨੂੰ ਵੀ, ਵੀਰ ਨੂੰ ਵਿੱਚੇ ਦਰੜਿਆ ਗਿਆ ਸੀ, 45 ਲੱਖ 'ਚ ਗੱਲ ਹੋਈ ਔਰ ਜਿਹੜੇ ਚਾਰ ਕਿਸਾਨ ਸੀ ਉਹਨਾਂ ਦੀ ਵੀ ਗੱਲ ਹੋਈ। ਅਸੀਂ ਕਹਿੰਦੇ ਆ ਵੀ ਉਹ 45 ਲੱਖ ਨਹੀਂ ਲੈਣਾ ਚਾਹੀਦਾ, 45 ਲੱਖ ਦੀ ਜਗ੍ਹਾ ਲੋਕਾਂ ਨੇ 5-5 ਕਰੋੜ ਇਕੱਠਾ ਕਰ ਦੇਣਾ ਸੀਗਾ। ਪਰ ਅੱਜ ਤੱਕ ਵੀ ਅਜੇ ਮਿਸ਼ਰਾ ਟੈਣੀ ਜਿਹੜਾ ਵਾ ਉਹ ਕੈਬਨਿਟ ਦੇ ਬੈਠਾ ਵਾ, ਕੋਈ ਨਿਆਂ ਨਹੀਂ ਮਿਲ ਰਿਹਾ। ਅਸਲ ਦੇ ਵਿੱਚ ਦੋਹਰਾ ਕਾਨੂੰਨ ਜਿਹੜਾ ਚੱਲ ਰਿਹਾ ਵਾ, ਉਹਦੇ ਵਾਸਤੇ ਕਹਿ ਰਹੇ ਆ ਵੀ ਕਾਨੂੰਨ ਭਾਰਤੀ ਲੋਕਾਂ ਵਾਸਤੇ ਇੱਕ ਹੀ ਹੋਵੇ, ਹਰੇਕ ਨੂੰ ਨਿਆਂ ਮਿਲੇ।
ਯਾਨੀ ਮੰਗ ਕਰ ਰਹੇ ਹੋ ਕਿ FIR
ਬਿਲਕੁਲ ਜੀ, FIR ਦਰਜ ਹੋਏ ਔਰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਏ। ਇਹਦੇ ਵਿੱਚ FIR ਤੇ ਬਣਦੀ ਨਹੀਂ, ਕਿਉਂਕਿ ਜੋ ਕੁਝ ਹੋਇਆ ਵਾ ਉਹ ਪੰਜਾਬ ਦੇ ਵਿੱਚ ਆਣ ਕੇ ਹੋਇਆ ਵਾ। ਪੰਜਾਬ ਦੀ ਲੈਂਡ ਦੀ ਜਿਹੜੀ ਉਲੰਘਣਾ ਕੀਤੀ ਆ, ਉਧਰੋਂ ਆ ਕੇ। ਤੇ ਜਿਹੜੇ ਉਹ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਆ, ਉਹ ਤਕਰੀਬਨ ਬੰਦੇ ਜਿਹੜੇ ਆ, ਉਹ ਪੇਸ਼ੇਵਰ ਬੰਦੇ ਜਿਹੜੇ ਆ, ਉਹ ਪਲਾਨ ਕੀਤੇ ਨਜ਼ਰ ਆ ਰਹੇ ਆ। ਉਹ ਵੀਡੀਓ ਤੁਹਾਂ ਸਾਰਿਆਂ ਨੇ ਵੇਖੀਆਂ ਵਾ। ਵਰਦੀ ਕੋਈ ਨਹੀਂ ਕਿ ਜੀਨ ਪਹਿਨੀ ਆ, ਬੂਟ ਅਲੱਗ ਪ੍ਰਕਾਰ ਦੇ ਆ, ਜਰਸੀ ਆ ਅਲੱਗ ਪ੍ਰਕਾਰ ਦੀ ਆ, ਸਿਰਫ ਇੱਕ ਲਾਈਫ ਜੈਕਟ ਤੇ ਟੋਪ ਜਿਹੜਾ ਉਹ ਦਿੱਤਾ ਹੋਇਆ ਵਾ। ਮਤਲਬ ਇਹ ਸਾਰਾ ਪਲਾਨਿੰਗ ਕਰਕੇ ਜਿਹੜਾ ਸਾਰਾ ਕੁਝ ਕਰਵਾਇਆ ਗਿਆ ਵਾ।
ਪ੍ਰੋਬਲਮ ਕੀ ਆ ਕਿੱਥੇ ਤੁਸੀਂ?
ਉਹ ਸਰਕਾਰਾਂ ਜਿਹੜੀਆਂ ਉਹ ਰਲ ਮਿਲ ਕੇ ਬਾਜੀ ਖੇਡ ਰਹੀਆਂ। ਅਸਲ ਦੇ ਵਿੱਚ ਲੋਕਾਂ ਨੂੰ ਪ੍ਰਕੋਪ ਕਰਕੇ ਘਰਾਂ ਨੂੰ ਭੇਜਣ ਦੀ ਜਿਹੜੀ ਆ ਉਹ ਤਿਆਰੀ ਆ ਵੀ ਇੱਦਾਂ ਉੱਠ ਕੇ ਚੱਲ ਜਾਣਗੇ। ਪਿਛਲੇ ਅੰਦੋਲਨ ਤੋਂ ਕੋਈ ਵੀ ਸਬਕ ਨਾ ਕੇਂਦਰ ਸਿੱਖਿਆ, ਨਾ ਸਟੇਟ ਸਿੱਖੀ ਆ। ਜਿਹੜੀ ਸਟੇਟ ਦੇ ਵਿੱਚ ਉਹਨੇ ਧਰਨਾ ਲਾ ਕੇ ਬੈਠ ਗਿਆ ਔਰ ਬਾਰ-ਬਾਰ ਇਧਰ ਪੰਜਾਬ ਦੀ ਤਰਫ ਤੇ ਆਣ ਕੇ ਗੋਲੀਬਾਰੀ ਹੋ ਰਹੀ ਆ, ਬੰਬ ਫੇਕੇ ਜਾ ਰਹੇ ਆ। ਇਹਦੇ ਤੇ ਭਗਵੰਤ ਮਾਨ ਜੀ ਨੂੰ ਇੱਕ ਪਾਸਾ ਕਰ ਲੈਣਾ ਚਾਹੀਦਾ ਵੀ ਇੱਕ ਬੰਨੇ ਕਹਿ ਰਹੇ ਵੀ ਮੈਂ ਕਿਸਾਨਾਂ ਦੇ ਨਾਲ ਵਾਂ ਔਰ ਇੱਕ ਬੰਨੇ ਕਿਸਾਨਾਂ ਦੀ ਗੱਲ ਨਹੀਂ ਮੰਨੀ ਜਾ ਰਹੀ। ਜਿਹੜਾ ਪੰਜਾਬ ਦੇ ਨਾਲ ਧੱਕਾ ਹੋਇਆ ਵਾ, ਉਹ ਧੱਕੇ ਬਾਰੇ ਭਗਵੰਤ ਮਾਨ ਜੀ ਨੂੰ ਅਸੀਂ ਆਸ ਕਰਾਂਗੇ ਵੀ ਜਲਦੀ ਕੋਈ ਨਾ ਕੋਈ ਇਹਦਾ ਹੱਲ ਨਿਕਾਲਣ।
ਮੋਰਚੇ ਵੱਲੋਂ ਕੌਣ?
ਅਸੀਂ ਤੇ ਮਤਲਬ ਅੱਖਾਂ ਵਿਛਾ ਕੇ ਜਿਹੜਾ ਇੰਤਜ਼ਾਰ ਕਰਦੇ ਹਾਂ। ਪਹਿਲਾਂ ਵੀ ਕਿਹਾ, ਸਾਰਿਆਂ ਨੂੰ ਅਪੀਲ ਵਾ, ਅੰਦੋਲਨ ਸਾਰੇ 140 ਕਰੋੜ ਭਾਰਤੀਆਂ ਦਾ ਵਾ। ਕਿਸੇ ਆ ਜਿਹੜੇ ਸੰਗਠਨ ਇੱਥੇ ਅੰਦੋਲਨ ਚਲਾ ਰਹੇ, ਇਹਨਾਂ ਕੱਲਿਆਂ ਦਾ ਨੀਗਾ। ਗੁਰਨਾਮ ਚੜੂਨੀ ਜੀ ਨੇ ਜੇ ਕਿਹਾ ਵਾ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਵਧੀਆ ਕੀਤਾ ਵਾ, ਕਿਉਂਕਿ ਹਰੇਕ ਵਰਗ ਨੂੰ ਇਕੱਠੇ ਹੋ ਕੇ ਅੱਗੇ ਆਉਣਾ ਪੈਣਾ ਵਾ। ਜਿੰਨੀ ਦੇਰ ਹਰੇਕ ਵਰਗ ਇਕੱਠੇ ਨਾ ਹੋਇਆ, ਇੱਕ ਇੱਕ ਕਰਕੇ ਸਾਰੇ ਪਬਲਿਕ ਅਦਾਰੇ ਜਿਹੜੇ ਉਹ ਜਾ ਰਹੇ ਆ। ਅਸਲ ਦੇ ਵਿੱਚ ਛੋਟੇ ਵੀਰ, ਸਭ ਤੋਂ ਵੱਡੀ ਇੰਡਸਟਰੀ ਇਸ ਟਾਈਮ ਤੇ ਜ਼ਮੀਨ ਆ, ਸਭ ਤੋਂ ਵੱਡਾ ਜਿਹੜਾ ਧਨ ਆ ਉਹ ਪਸ਼ੂ ਧਨ ਵਾ। ਇਹਨਾਂ ਦੋਵਾਂ ਤੇ ਜਿਹੜੀ ਆ ਉਹ ਕਾਰਪੋਰੇਟਰਾਂ ਦੀ ਅੱਖ ਲੱਗੀ ਹੋਈ ਆ। ਇਹਨੂੰ ਬਚਾਉਣ ਵਾਸਤੇ ਤੁਹਾਡੇ ਸਾਰਿਆਂ ਦੇ ਹੀ ਤਾਲਮੇਲ ਦੀ ਜ਼ਰੂਰਤ ਜੀ। ਬਿਲਕੁਲ।
ਆਈ ਹੈ, ਕਦੋਂ ਚਰਚਾ ਹੋਣੀ?
ਜਦੋਂ ਵੀ ਕਾਲ ਆਈ, ਕੋਈ ਬਾਤ ਨਹੀਂ, ਉਹਦੇ ਵਿੱਚ ਚਰਚਾ ਹੀ ਆਪਣੇ ਫੋਰਮ ਦੇ ਵਿੱਚ ਬਹਿ ਕੇ ਕਰਕੇ ਸਾਰਾ ਕੁਝ। ਮੈਂ ਕਿਹਾ ਵੀ ਜੋ ਵੀ ਇਸ ਅੰਦੋਲਨ ਨੂੰ ਸਹੀ ਮੰਨ ਰਿਹਾ ਵਾ, ਜੋ ਵੀ ਕਰ ਰਿਹਾ ਵਾ, ਉਹਨੂੰ ਅਸੀਂ ਐਪਰੀਸ਼ੀਏਟ ਕਰਦੇ।
ਕਦੋਂ ਤੱਕ?